ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਤਰੀਕ ਭੁਗਤਣ ਆਏ ਨੌਜਵਾਨਾਂ ਤੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਗੱਡੀਆਂ ਦੀ ਭੰਨ ਤੋੜ ਕੀਤੀ ਗਈ ਤੇ ਹਮਲਾ ਕਰਦੇ ਹੋਏ ਭੱਜਦੇ ਨਜ਼ਰ ਆਏ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਤਸਵੀਰਾਂ ਦੇਖਣ ਤੋਂ ਬਾਅਦ ਤੁਹਾਨੂੰ ਲੋਕਾਂ ਦਾ ਬਿਆਨ ਸੁਣਾਉਣਾ, ਜਿਨ੍ਹਾਂ ਨੇ ਅੱਖਾਂ ਨਾਲ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਮਲਾਵਰ ਹਥਿਆਰ ਲੈ ਕੇ ਭੱਜਦੇ ਹੋਏ ਨਜ਼ਰ ਆਏ।
ਦੇਖੋ, ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ।
ਜੀ।
ਤਰੀਕ ਭੁਗਤ ਤੇ ਹੀ ਜਦੋਂ ਕਚਹਿਰੀ ਦੀ ਬੈਕ ਸਾਈਡ ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉਹਨਾਂ ਤੇ ਹਮਲਾ ਕੀਤਾ, ਬੜਾ ਖੂਨ ਉੱਥੇ ਗਿਰਿਆ ਪਿਆ।
ਮਤਲਬ ਕਚਹਿਰੀ ਦੇ ਅੰਦਰ?
ਕਚਹਿਰੀ ਦੇ ਅੰਦਰ ਆ, ਬਿਲਕੁਲ ਆ, ਅੰਦਰ ਹੀ ਹਲੇ।
ਬੈਕ ਸਾਈਡ ਤੇ?
ਹਾਂ, ਹਲੇ ਬੈਕ ਸਾਈਡ ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ। ਉਹ ਜਦੋਂ ਬੰਦੇ ਭੱਜਦੇ ਆਏ ਇੱਥੇ ਤੇ ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ, ਫਿਰ ਦੇਖੋ ਆਹ ਗੱਡੀ ਦਾ ਕੀ ਹਾਲ ਕੀਤਾ ਗਿਆ।
ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਟਾਈਮ ਕਿੰਨੇ ਕੁ ਵਜੇ ਦਾ ਸੀ?
ਆ, ਪੌਣਾ ਕੁ ਘੰਟਾ ਹੀ ਹੋਇਆ, ਜ਼ਿਆਦਾ ਨਹੀਂ।
ਪੌਣਾ ਕੁ ਘੰਟਾ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਪੌਣਾ ਕੁ। ਐਸਾ ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਪਰ
ਸਹਿਮ ਦਾ ਮਾਹੌਲ ਹੈ ਲੱਗਦਾ ਕਿ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ ਹੈ। ਔਰ ਦੂਜਾ, ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਥ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਦੇਖੋ, ਚੈੱਕ ਕਰ ਰਹੇ ਹਾਂ ਹਜੇ। ਫਿਲਹਾਲ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਆ ਵੀ ਤੇ ਗੱਡੀ ਦੇਖ ਹੀ ਲਈ ਆ, ਉੱਥੇ ਕੋਈ ਹਮਲਾ ਹੋਇਆ ਵਾ ਤੇ ਚੈੱਕ ਕਰ ਰਹੇ ਆ। ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਦੇ ਹਾਂ ਕੁਝ।
ਪਤਾ ਲੱਗਿਆ ਕੋਈ ਮਰਿਆ ਜੀ ਜਾਂ ਕਹਿੰਦੇ ਖੰਜਰ ਖੁੰਜਰ ਚੱਲੇ ਜਾਂ ਕੋਈ?
ਨਹੀਂ, ਨਹੀਂ ਜੀ, ਕੁਛ ਨਹੀਂ, ਹਜੇ ਕਲੀਅਰ ਨਹੀਂ ਜੀ, ਅਸੀਂ ਹੁਣੇ ਮੌਕੇ ਤੇ ਆਏ ਹਾਂ।
ਸੀਸੀਟੀਵੀ ਵਗੈਰਾ ਮਿਲੀ ਹੈ ਜੀ ਕੋਈ ਜਾਣ?
ਨਹੀਂ, ਸੀਸੀਟੀਵੀ ਹਜੇ ਨਹੀਂ ਮਿਲਿਆ ਜੀ ਕੋਈ।
ਕਿਹੜੇ ਹਸਪੀਟਲ ਐਡਮਿਟ ਕੀਤਾ, ਕਿੰਨੇ ਕਿਹਨਾਂ ਦੇ ਹਮਲਾ
ਐਕਚੁਅਲੀ ਜੀ ਮੈਂ ਹੁਣੇ ਹੀ ਪਹੁੰਚਿਆ ਵਾਂ, ਮੈਂ ਥਾਣਾ ਮਾਡਲ ਟਾਊਨ ਤੋਂ ਐਸਐਚਓ ਆਇਆ ਇੱਥੇ। ਹਜੇ ਮੈਨੂੰ ਜਿਹੜੀ ਅਹ ਜਾਣਕਾਰੀ ਜਿੰਨੀ ਕੁ ਮੇਰੇ ਇਹੀ ਆ ਵੀ ਆ ਚੈੱਕ ਹੀ ਕਰ ਰਹੇ ਹਜੇ, ਮੈਨੂੰ ਪ੍ਰੋਪਰ ਹਜੇ ਜਾਣਕਾਰੀ ਨਹੀਂ, ਬਾਅਦ ਚ ਹੀ ਦੱਸ ਸਕਦੇ।
ਪੇਸ਼ੀ ਪੂਸ਼ੀ ਤੇ ਕਚਹਿਰੀ ਕਚਹਿਰੀ ਚ ਆਈ ਪੇਸ਼ੀ ਤੇ ਕੋਈ ਜਿਹੜੇ ਬੰਦੇ ਜਿਹਨਾਂ ਝਗੜਾ ਹੈ?
ਇਦਾਂ ਦੀ ਗੱਲ ਹੀ ਆਈ ਹੈ ਸਾਹਮਣੇ ਹਜੇ ਤੱਕ ਤਾਂ, ਬਾਕੀ ਕਲੀਅਰ ਕਰ ਦਿੰਦੇ।
ਕਿੰਨੇ ਕੁ ਬੰਦੇ ਸਰ ਜ਼ਖਮੀ ਹੋਏ? ਇੱਕ, ਦੋ, ਕਿੰਨੇ ਬੰਦਿਆਂ ਨੇ ਹਮਲਾ ਕੀਤਾ?
ਮੈਂ ਹਜੇ ਕੁਛ ਮੈਨੂੰ ਕਲੀਅਰ ਨਹੀਂ ਗਿਆ, ਮੈਂ ਕਲੀਅਰ ਨਹੀਂ ਆ ਜੀ, ਦੱਸ ਸੀਸੀਟੀਵੀ ਹਜੇ ਤੱਕ ਤਾਂ ਕੁਛ ਨਹੀਂ ਮਿਲਿਆ ਜੀ, ਚੈੱਕ ਕਰ ਰਹੇ ਹਾਂ।
ਕੋਈ ਸੀਸੀਟੀਵੀ ਦੇ ਵਿੱਚ ਕੁਝ ਦੇਖਿਆ ਹੋਵੇ? ਕੁਝ ਨਹੀਂ ਮਿਲਿਆ।
ਨਹੀਂ ਜੀ, ਨਹੀਂ ਨਹੀਂ, ਹਜੇ ਨਹੀਂ ਕਲੀਅਰ।
ਵਿਕਟਿਮ ਰਾਉਂਡ ਅਪ ਕਿੰਨੇ ਕੀਤੇ ਬੰਦੇ?
ਨਹੀਂ, ਮੈਂ ਤੁਹਾਨੂੰ ਦੱਸ ਰਹੀ, ਮੈਂ ਆਪਦਾ ਪਾਰਟ ਪਲੇ ਕਰਨ ਆਇਆ, ਹਜੇ ਮੈਂ ਦੇਖ ਰਿਹਾ ਵਾਂ, ਮੈਨੂੰ ਹਜੇ ਕਲੀਅਰ ਨਹੀਂ ਹੈ ਜੀ।
ਸੋ ਦੱਸ ਦਈਏ ਕਿ ਨੌਜਵਾਨ ਕੋਰਟ ਦੇ ਵਿੱਚ ਤਰੀਕ ਭੁਗਤਣ ਆਏ ਸੀ ਅਤੇ ਪਿੱਛੋਂ ਕੁਝ ਨੌਜਵਾਨਾਂ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਗੱਡੀਆਂ ਦੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਹੈ। ਬਾਕੀ ਪੁਲਿਸ ਵੱਲੋਂ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ। ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਤਰੀਕ ਭੁਗਤਣ ਆਏ ਨੌਜਵਾਨਾਂ ਤੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਗੱਡੀਆਂ ਦੀ ਭੰਨ ਤੋੜ ਕੀਤੀ ਗਈ ਤੇ ਹਮਲਾ ਕਰਦੇ ਹੋਏ ਭੱਜਦੇ ਨਜ਼ਰ ਆਏ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਤਸਵੀਰਾਂ ਦੇਖਣ ਤੋਂ ਬਾਅਦ ਤੁਹਾਨੂੰ ਲੋਕਾਂ ਦਾ ਬਿਆਨ ਸੁਣਾਉਣਾ, ਜਿਨ੍ਹਾਂ ਨੇ ਅੱਖਾਂ ਨਾਲ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਮਲਾਵਰ ਹਥਿਆਰ ਲੈ ਕੇ ਭੱਜਦੇ ਹੋਏ ਨਜ਼ਰ ਆਏ।
ਦੇਖੋ, ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ।
ਜੀ।
ਤਰੀਕ ਭੁਗਤ ਹੀ ਜਦੋਂ ਕਚਹਿਰੀ ਦੀ ਬੈਕ ਸਾਈਡ ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉਹਨਾਂ ਤੇ ਹਮਲਾ ਕੀਤਾ, ਬੜਾ ਖੂਨ ਉੱਥੇ ਗਿਰਿਆ ਪਿਆ।
ਅਹ ਮਤਲਬ ਕਚਹਿਰੀ ਦੇ ਅੰਦਰ,
ਕਚਹਿਰੀ ਦੇ ਅੰਦਰ ਆ, ਬਿਲਕੁਲ ਅੰਦਰ ਹੀ ਹਲੇ, ਹਾਂ, ਹਲੇ ਬੈਕ ਸਾਈਡ ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ।
ਬੈਕ ਸਾਈਡ ਤੇ ਜਿਹੜਾ ਗੇਟ ਹੈ ਜੀ।
ਉਹ ਜਦੋਂ ਬੰਦੇ ਭੱਜਦੇ ਆਏ ਇੱਥੇ ਤੇ ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ, ਫਿਰ ਦੇਖੋ ਗੱਡੀ ਦਾ ਕੀ ਹਾਲ ਕੀਤਾ ਗਿਆ।
ਹੂੰ। ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਟਾਈਮ ਕਿੰਨੇ ਕੁ ਵਜੇ ਦਾ ਸੀਗਾ?
ਆ ਪੌਣਾ ਕੁ ਘੰਟਾ ਹੀ ਹੋਇਆ, ਜ਼ਿਆਦਾ ਨਹੀਂ, ਪੌਣਾ ਕੁ ਘ-
ਪੌਣਾ ਕੁ ਘੰਟਾ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਐਸਾ ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ। ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ। ਔਰ ਦੂਜਾ, ਪੰਜਾਬ ਦੀ ਜਿਹੜੀ ਜਿਹੜੀ ਛਵੀ ਜਾ ਰਹੀ ਹੈ ਦੂਜੇ ਸੂਬਿਆਂ ਦੇ ਵਿੱਚ ਕਿ ਕਿੱਥੇ ਕਦੀ ਕਬੱਡੀ ਪਲੇਅਰ, ਕਦੀ ਬਾਥ ਕੈਸਟਲ ਦੇ ਵਿੱਚ ਵਿਆਹ ਦੇ ਵਿੱਚ ਲੋਕ ਜਦੋਂ ਆਉਂਦੇ ਨੇ, ਉੱਥੇ ਆਮ ਬੰਦਿਆਂ ਦੀ ਜਾਨ, ਕੌਣ ਇਹ ਸਾਰੀ ਚੀਜ਼ਾਂ ਦਾ ਇਨਸਾਫ ਦਿਲਾਏਗਾ? ਪੰਜਾਬ ਦੇ ਗਵਰਨਰ ਸਾਹਿਬ ਨੂੰ ਮੰਗ ਹੈ ਕਿ ਇੱਥੇ ਸ਼ਾਸਨ ਲਾ ਕੇ ਔਰ ਇਹ ਸਾਰੇ ਜ਼ਿਲ੍ਹਿਆਂ ਦਾ ਨਾਮ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਦੇਖੋ, ਚੈੱਕ ਕਰ ਰਹੇ ਆ ਹਜੇ। ਫਿਲਹਾਲ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਹੈ ਵੀ ਤੇ ਗੱਡੀ ਦੇਖ ਹੀ ਲਈ ਆ, ਉੱਥੇ ਕੋਈ ਹਮਲਾ ਹੋਇਆ ਵਾ ਤੇ ਚੈੱਕ ਕਰ ਰਹੇ ਆ। ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਦੇ ਹਾਂ ਕੁਝ।
ਪਤਾ ਲੱਗਿਆ ਕੋਈ ਮਰਿਆ ਜੀ ਜਾਂ ਕਹਿੰਦੇ ਖੰਜਰ ਖੁੰਜਰ ਚੱਲੇ ਜਾਂ ਕੋਈ?
ਨਹੀਂ, ਨਹੀਂ ਜੀ, ਕੁਛ ਨਹੀਂ, ਹਜੇ ਕਲੀਅਰ ਨਹੀਂ ਜੀ, ਅਸੀਂ ਹੁਣੇ ਮੌਕੇ ਤੇ ਆਏ ਹਾਂ।
ਸੀਸੀਟੀਵੀ ਵਗੈਰਾ ਮਿਲੀ ਹੈ ਜੀ ਕੋਈ ਜਾਣ?
ਨਹੀਂ, ਸੀਸੀਟੀਵੀ ਹਜੇ ਨਹੀਂ ਮਿਲਿਆ ਜੀ ਕੋਈ।
ਕਿਹੜੇ ਹਸਪੀਟਲ ਐਡਮਿਟ ਕੀਤਾ, ਕਿੰਨੇ ਕਿਹਨਾਂ ਦੇ ਹਮਲਾ
ਐਕਚੁਅਲੀ ਜੀ ਮੈਂ ਹੁਣੇ ਹੀ ਪਹੁੰਚਿਆ ਵਾਂ, ਮੈਂ ਥਾਣਾ ਮਾਡਲ ਟਾਊਨ ਤੋਂ ਐਸਐਚਓ ਆਇਆ ਇੱਥੇ। ਹਜੇ ਮੈਨੂੰ ਜਿਹੜੀ ਅਹ, ਜਾਣਕਾਰੀ ਜਿੰਨੀ ਕੁ ਮਿਲੇ ਇਹੀ ਆ ਵੀ ਆ ਚੈੱਕ ਹੀ ਕਰ ਰਹੇ, ਹਜੇ ਮੈਨੂੰ ਪ੍ਰੋਪਰ ਹਜੇ ਜਾਣਕਾਰੀ ਨਹੀਂ, ਬਾਅਦ ਚ ਹੀ ਦੱਸ ਸਕਦੇ।
ਕਚਹਿਰੀ ਕਚਹਿਰੀ ਚ ਆਈ ਪੇਸ਼ੀ ਤੇ ਕੋਈ ਜਿਹੜੇ ਬੰਦੇ
ਇਦਾਂ ਦੀ ਗੱਲ ਹੀ ਆਈ ਹੈ ਸਾਹਮਣੇ ਹਜੇ ਤੱਕ ਤਾਂ, ਬਾਕੀ ਕਲੀਅਰ ਕਰ ਦਿਓ।
ਜ਼ਖਮੀ ਹੋਏ ਇੱਕ ਦੋ?
ਮੈਂ ਹਜੇ ਕੁਝ ਮੈਨੂੰ ਕਲੀਅਰ ਨਹੀਂ ਗਿਆ, ਮੈਂ ਕਲੀਅਰ ਨਹੀਂ ਗਿਆ ਜੀ, ਦੱਸ।
ਸੀਸੀਟੀਵੀ ਦੇ ਵਿੱਚ ਕੁਝ ਦੇਖਿਆ?
ਸੀਸੀਟੀਵੀ ਹਜੇ ਤੱਕ ਤਾਂ ਕੁਝ ਨਹੀਂ ਮਿਲਿਆ ਜੀ।
ਗੱਡੀ ਕਿਹਨਾਂ ਦੀ ਹੈ?
ਚੈੱਕ ਕਰ ਰਹੇ ਹਾਂ।
ਦੀ ਕੋਈ ਪਤਾ ਚੱਲ?
ਨਹੀਂ ਜੀ, ਨਹੀਂ ਨਹੀਂ, ਹਜੇ ਨਹੀਂ ਕਲੀਅਰ।
ਕਿੰਨੇ ਕੀਤੇ ਬੰਦੇ?
ਨਹੀਂ, ਮੈਂ ਤੁਹਾਨੂੰ ਦੱਸ ਰਹੀ, ਮੈਂ ਆਪਦਾ ਪਾਰਟ ਪਲੇ ਕਰਨ ਆਇਆ, ਹਜੇ ਮੈਂ ਦੇਖ ਰਿਹਾ ਵਾਂ, ਮੈਨੂੰ ਹਜੇ ਕਲੀਅਰ ਨਹੀਂ ਹੈ ਜੀ।
ਸੋ ਦੱਸ ਦਈਏ ਕਿ ਨੌਜਵਾਨ ਕੋਰਟ ਦੇ ਵਿੱਚ ਤਰੀਕ ਭੁਗਤਣ ਆਏ ਸੀ ਅਤੇ ਪਿੱਛੋਂ ਕੁਝ ਨੌਜਵਾਨਾਂ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਗੱਡੀਆਂ ਦੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਹੈ। ਬਾਕੀ ਪੁਲਿਸ ਵੱਲੋਂ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।